ਇੱਕ ਨਾਨਕ ਸਿੰਘ ਨਾਵਲਕਾਰ ਹੋਇਆ, ਤੁਸੀਂ ਵੀ ਉਹਦੇ ਨਾਵਲ ਪੜ੍ਹੇ ਹੋਣਗੇ, ਕਾਫੀ ਉਹਦੇ ਨਾਵਲ। ਨਾਨਕ ਸਿੰਘ ਨਾਵਲਕਾਰ ਹੈ ਨਾ ਜਿਹੜਾ, ਉਹਨੇ ਅਠੱਤੀ ਕੁ ਨਾਵਲ ਲਿਖੇ ਨੇ, ਉਹ ਤੋਂ ਬਿਨਾਂ ਹੋਰ ਵੀ ਬਹੁਤ ਕੁਝ ਉਹਨੇ ਲਿਖਿਆ। ਅਠੱਤੀ ਕੁ ਉਹਦੇ ਨਾਵਲ ਨੇ, ਇਹ ਤੋਂ ਬਿਨਾਂ ਵੀ ਉਹਨੇ ਬਹੁਤ ਕੁਝ ਲਿਖਿਆ। ਇੱਕ ਦਿਨ ਉਹ ਕਿਸੇ ਸਭਾ 'ਚ ਬੈਠਾ ਸੀ, ਨਾਨਕ ਸਿੰਘ ਨਾਵਲਕਾਰ। ਕਿਸੇ ਔਰਤ ਨੇ ਉਹਨੂੰ ਇੱਕ ਸਵਾਲ ਕੀਤਾ, ਕਹਿੰਦੀ ਹੈ ਨਾਨਕ ਸਿੰਘ, ਤੈਂ ਬੜੇ ਨਾਵਲ ਲਿਖੇ ਨੇ ਸਮਾਜ ਨੂੰ ਸੁਧਾਰਨ ਦੇ ਲਈ, ਸਾਰੀ ਉਮਰ ਹੀ ਲਾ ਦਿੱਤੀ, ਕਿਉਂਕਿ ਛੋਟੀ ਜਿਹੀ ਉਮਰ 'ਚ ਉਹ ਲਿਖਣ ਲੱਗ ਪਿਆ ਸੀ। ਪਹਿਲਾਂ ਉਹਦਾ ਨਾਮ ਸੀ ਹੰਸਰਾਜ। ਉਹ ਬਾਘ ਸਿੰਘ ਗ੍ਰੰਥੀ ਦੀ ਸੰਗਤ ਕਰਕੇ ਉਹਨੇ ਆਪਣਾ ਨਾਮ ਨਾਨਕ ਸਿੰਘ ਰੱਖ ਲਿਆ। ਬਚਪਨ ਦਾ ਨਾਮ ਉਹਦਾ ਹੰਸਰਾਜ ਹੈ, ਪਰ ਜਦੋਂ ਗ੍ਰੰਥੀ ਬਾਘ ਸਿੰਘ ਦੀ ਸੰਗਤ ਕੀਤੀ, ਉਹਨੇ ਆਪਣਾ ਨਾਮ ਨਾਨਕ ਸਿੰਘ ਰੱਖ ਲਿਆ। ਛੋਟੀ ਉਮਰ ਤੋਂ ਲਿਖਣ ਲੱਗ ਪਿਆ ਸੀ। ਤੇ ਉਹ ਔਰਤ ਉਹਨੂੰ ਪੁੱਛਦੀ ਹੈ, ਕਹਿੰਦੀ ਨਾਨਕ ਸਿੰਘ ਤੂੰ ਬੜੇ ਨਾਵਲ ਲਿਖੇ ਨੇ ਸਮਾਜ ਨੂੰ ਸੁਧਾਰਨ ਦੇ ਲਈ, ਸਾਰੀ ਉਮਰ ਲਾ ਦਿੱਤੀ, ਇੰਨੇ ਕਾਗਜ਼ ਕਾਲੇ ਕਰ ਦਿੱਤੇ, ਕੀ ਤੇਰੇ ਇਸ ਕਰਮ ਦੇ ਨਾਲ ਸਮਾਜ ਵਿੱਚ ਕੋਈ ਸੁਧਾਰ ਆਇਆ ਕਿ ਨਹੀਂ ਆਇਆ? ਕਿ ਐਵੇਂ ਬੇਅਰਥ ਦਾ ਹੀ ਕਰਮ ਕੀਤਾ ਤੈਂ? ਉਹ ਜਿਹੜਾ ਨਾਵਲਕਾਰ ਹੈ ਨਾ ਨਾਨਕ ਸਿੰਘ, ਉਹਨੇ ਇੱਕ ਉੱਤਰ ਦਿੱਤਾ। ਉਹ ਕਹਿੰਦਾ, ਬੀਬਾ ਮੈਨੂੰ ਇਹ ਦੱਸ, ਤੇਰੇ ਘਰ ਦੀ ਸਫਾਈ ਕੌਣ ਕਰਦਾ ਹੈ ਤੇ ਕਿਉਂ ਕਰਦੇ ਹੋ ਤੁਸੀਂ? ਕਹਿੰਦੀ ਜੀ ਮੈਂ ਕਰਦੀ ਹਾਂ, ਮੈਂ ਆਪਣੇ ਘਰ ਦੀ ਸਫਾਈ ਮੈਂ ਕਰਦੀ। ਉਹ ਔਰਤ ਇਸ ਕਰਕੇ ਕਰਦੀ ਹਾਂ ਕਿ ਰੋਜ਼ ਕੂੜਾ ਇਕੱਠਾ ਹੋ ਜਾਂਦਾ ਹੈ ਘਰ ਦੇ ਵਿੱਚ, ਉਹਨੂੰ ਇੱਕ ਥਾਂ ਇਕੱਠਾ ਕਰਕੇ ਬਾਹਰ ਸੁੱਟਣਾ ਹੁੰਦਾ ਹੈ। ਨਾਨਕ ਸਿੰਘ ਉਹਨੂੰ ਪੁੱਛਦੇ ਨੇ, ਕਹਿੰਦੇ ਕਿੰਨਾ ਕੁ ਚਿਰ ਹੋ ਗਿਆ? ਕਹਿੰਦੀ ਜਦੋਂ ਦੀ ਮੈਂ ਵਿਆਹ ਕੇ ਆਈ ਹਾਂ ਆਪਣੇ ਘਰ 'ਚ, ਮੈਂ ਹੀ ਇਹ ਕੰਮ ਕਰਦੀ। ਫਿਰ ਉਹ ਪੁੱਛਦਾ ਹੈ ਨਾਨਕ ਸਿੰਘ, ਕਹਿੰਦਾ ਤੇਰੇ ਤੋਂ ਪਹਿਲਾਂ ਕੌਣ ਕਰਦਾ ਸੀ? ਕਹਿੰਦੀ ਮੇਰੀ ਸੱਸ ਕਰਦੀ ਸੀ। ਕਹਿੰਦਾ ਉਹ ਤੋਂ ਪਹਿਲਾਂ? ਕਹਿੰਦੀ ਉਹਦੀ ਸੱਸ ਕਰਦੀ ਸੀ ਇਹ ਕੰਮ। ਨਾਨਕ ਸਿੰਘ ਕਹਿੰਦਾ ਕਹਿੰਦਾ ਜੇ ਇੰਨਾ ਸਮਾਂ ਹੋ ਗਿਆ ਘਰ ਦੀ ਸਫਾਈ ਕਰਦਿਆਂ, ਫਿਰ ਤੁਹਾਨੂੰ ਹੁਣ ਬੰਦ ਕਰ ਦੇਣੀ ਚਾਹੀਦੀ ਹੈ ਸਫਾਈ ਕਰਨੀ। ਉਹ ਔਰਤ ਕਹਿੰਦੀ ਕਿਉਂ? ਕਹਿੰਦਾ ਵੀ ਤੁਸੀਂ ਰੋਜ਼ ਝਾੜੂ ਫੇਰਦੇ ਹੋ, ਰੋਜ਼ ਬੌਕਰ ਦਿੰਦੇ ਹੋ, ਕੂੜਾ ਫੇਰ ਇਕੱਠਾ ਹੋ ਜਾਂਦਾ ਰੋਜ਼। ਸਾਫ਼ ਕਰਦਿਆਂ ਲੰਮਾ ਸਮਾਂ ਹੋ ਗਿਆ ਘਰ ਨੂੰ, ਘਰ ਸਾਫ਼ ਨਹੀਂ ਹੋਇਆ, ਫਿਰ ਤੁਹਾਨੂੰ ਇਹ ਕਰਮ ਕਰਨਾ ਛੱਡ ਦੇਣਾ ਚਾਹੀਦਾ ਹੈ ਕਿ ਤਾਂ ਸਾਫ਼ ਨਹੀਂ ਹੋਣਾ। ਕਹਿੰਦੀ ਨਹੀਂ, ਸਾਡਾ ਵਾਸਾ ਹੈ ਉੱਥੇ।
ਅਸੀਂ ਵਸਦੇ ਹਾਂ, ਉਹਨੂੰ ਸਾਫ਼ ਸੁਥਰਾ ਰੱਖਣਾ। ਨਾਨਕ ਸਿੰਘ ਨੇ ਬੜੇ ਪਿਆਰ ਨਾਲ ਫਿਰ ਉਹਨੂੰ ਉੱਤਰ ਦਿੱਤਾ, ਕਹਿੰਦਾ ਬੀਬਾ, ਇਹ ਸੰਸਾਰ 'ਚ ਅਸੀਂ ਵਸਦੇ ਹਾਂ, ਅਸੀਂ ਆਪਣਾ ਕਰਮ ਕਰਦੇ ਰਹੀਏ ਕਿ ਸੰਸਾਰ ਨੂੰ ਸੁਧਾਰਨਾ ਹੈ, ਸਮਾਜ ਨੂੰ ਸੁਧਾਰਨਾ ਹੈ। ਨਹੀਂ ਸੁਧਰਦਾ ਫਿਰ ਹਿੰਮਤ ਨਹੀਂ ਛੱਡਣੀ ਚਾਹੀਦੀ। ਜੇ ਨਹੀਂ ਸੁਧਰਦਾ ਨਾ ਤਾਂ ਹਿੰਮਤ ਨਹੀਂ ਛੱਡਣੀ ਚਾਹੀਦੀ, ਆਪਣਾ ਕਰਮ ਕਰਦੇ ਰਹਿਣਾ ਚਾਹੀਦਾ ਹੈ। ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਕਦੇ ਤਾਂ ਸੁਧਰੇਗਾ। ਜੇ ਮੈਂ ਸਫਲ ਨਹੀਂ ਹੋਇਆ, ਕੋਈ ਹੋਰ ਸਫਲ ਹੋ ਜਾਏਗਾ। ਇਸ ਕਰਕੇ ਇਹ ਕਰਮ ਕਰਦੇ ਰਹਿਣਾ ਚਾਹੀਦਾ ਹੈ, ਚੰਗੇ ਕਰਮ ਸੰਸਾਰ ਵਿੱਚ ਕਰਦੇ ਰਹਿਣਾ ਚਾਹੀਦਾ ਹੈ। ਇਹ ਨਹੀਂ ਕਹਿਣਾ ਚਾਹੀਦਾ ਕਿ ਜੀ ਇਹਦਾ ਸੁਧਾਰਿਆ ਨਹੀਂ ਜਾ ਸਕਦਾ। ਸਮਾਜ ਨੂੰ ਸੁਧਾਰਨ ਦੇ ਲਈ ਚੰਗੇ ਕਰਮ ਕਰਨੇ ਚਾਹੀਦੇ ਨੇ, ਹਰ ਇੱਕ ਮਨੁੱਖ ਕਰੇ, ਹਰ ਇੱਕ ਇਨਸਾਨ। ਜਦੋਂ ਨਾਨਕ ਸਿੰਘ ਨੇ ਨਾ ਇਹ ਉੱਤਰ ਦਿੱਤਾ ਉਸ ਔਰਤ, ਉਹ ਵਿਚਾਰੀ ਚੁੱਪ ਹੋ ਗਈ।